ਤੜਕਸਾਰ ਆ ਗਈ ਹੈ ਵੱਡੀ ਖਬਰ, ਪੁਲਿਸ ਨੂੰ ਮਿਲੀ ਅਹਿਮ ਸਫਲਤਾ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਕਤਲ ਕਰਨ ਵਾਲਾ ਗੈਂਗਸਟਰ ਲੱਗ ਗਿਆ ਏ ਪੁਲਿਸ ਦੇ ਹੱਥ ਤੇ ਵਿੱਕੀ ਮਿੱਡੂ ਖੇੜਾ ਕਤਲਕਾਂਡ ਦੇ ਵਿੱਚ ਵੀ ਇਸ ਗੈਂਗਸਟਰ ਦਾ ਹੱਥ ਹੈ। ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਕਿ ਪੰਜਾਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋ ਗਈ ਹੈ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਕਾਤਲ ਇਸ ਵੇਲੇ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਇਸ ਦਾ ਸਬੰਧ ਵਿੱਕੀ ਮਿੱਡੂ ਖੇੜਾ ਕਤਲਕਾਂਡ ਦੇ ਨਾਲ ਵੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਗੈਂਗਸਟਰ ਪੁਨੀਤ ਇਸ ਵੇਲੇ ਪੁਲਿਸ ਦੇ ਹੱਥ ਲੱਗ ਗਿਆ ਹੈ, ਜਿਸ ਨੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ ਸੀ ਤੇ ਇਸ ਦੇ ਨਾਮ ਤੇ ਕਈ ਹੋਰ ਵੀ ਕੇਸ ਚੱਲ ਰਹੇ ਨੇ। ਦੱਸ ਦਈਏ ਕਿ ਪੰਜਾਬ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਟੀਮ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਇਸ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਦੇ ਨਾਮ ਤੇ ਇਕੱਲੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੀ ਨਹੀਂ ਹੈ, ਬਲਕਿ ਇਸਨੇ ਹੋਰ ਵੀ ਬਹੁਤ ਵੱਡੀਆਂ ਸ਼ਖਸੀਅਤਾਂ ਦੇ ਕਤਲ ਕੀਤੇ ਨੇ, ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਗਈਆਂ ਨੇ। ਦੱਸ ਦਈਏ ਕਿ ਡਿਪਟੀ ਸੁਖਮੀਤ ਦੇ ਕਤਲਕਾਂਡ ਦੇ ਵਿੱਚ ਵੀ ਗੈਂਗਸਟਰ ਪੁਨੀਤ ਦਾ ਹੀ ਹੱਥ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਲੰਧਰ ਦੇ ਸੋਢਲ ਰੋਡ ਤੇ ਟਿੰਕੂ ਕਤਲਕਾਂਡ ਦੇ ਵਿੱਚ ਵੀ ਗੈਂਗਸਟਰ ਪੁਨੀਤ ਦਾ ਹੀ ਨਾਮ ਆ ਰਿਹਾ ਹੈ। ਇਸ ਤੋਂ ਇਲਾਵਾ ਪੁਲਿਸ ਦਾ ਇਹ ਕਹਿਣਾ ਹੈ ਕਿ ਵਿੱਕੀ ਮਿੱਡੂ ਖੇੜਾ ਕਤਲਕਾਂਡ ਦੇ ਵਿੱਚ ਵੀ ਇਸ ਦਾ ਹੀ ਹੱਥ ਹੈ। ਦੱਸ ਦਈਏ ਕਿ ਗੈਂਗਸਟਰ ਪੁਨੀਤ ਸੂਬੇ ਦਾ ਮੋਸਟ ਵਾਂਟਡ ਤੇ ਏ ਗ੍ਰੇਡ ਗੈਂਗਸਟਰ ਹੈ, ਜਿਹੜਾ ਇਸ ਵਕਤ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਦੱਸ ਦਈਏ ਕਿ ਗੈਂਗਸਟਰ ਪੁਨੀਤ ਪੁਲਿਸ ਦੇ ਹੱਥ ਉਸ ਵੇਲੇ ਲੱਗ ਗਿਆ ਜਦੋਂ ਕਿ ਪੁਲਿਸ ਨੂੰ ਇਹ ਗੁਪਤ ਸੂਚਨਾ ਮਿਲੀ ਸੀ ਕਿ ਜੰਡਿਆਲਾ ਦੇ ਵਿੱਚ ਇਹ ਗੈਂਗਸਟਰ ਸਰਗਰਮ ਹੈ ਤੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਹੈ ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਤਾਂ ਫਿਰ ਪੁਲਿਸ ਨੇ ਬੜੇ ਫਿਲਮੀ ਤਰੀਕੇ ਦੇ ਨਾਲ ਆਪਣਾ ਜਾਲ ਵਿਛਾਇਆ ਤੇ ਇਸ ਗੈਂਗਸਟਰ ਨੂੰ ਇਸ ਦੇ ਸਾਥੀ ਲਾਲੀ ਤੇ ਹੋਰਨਾਂ ਦੇ ਸਮੇਤ ਗ੍ਰਿਫਤਾਰ ਕਰ ਲਿਆ ਹੈ। ਇਸ ਵਕਤ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਦੇ ਕੋਲੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਅਧਿਕਾਰੀ ਮੀਡੀਆ ਦੇ ਨਾਲ ਕੁਝ ਖਾਸ ਗੱਲਬਾਤ ਨਹੀਂ ਕਰ ਰਹੇ, ਪਰੰਤੂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰੈਸ ਵਾਰਤਾ ਕਰਨ ਤੇ ਉਸ ਦੇ ਵਿੱਚ ਇਹ ਜਾਣਕਾਰੀ ਦੇਣ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਵਿੱਕੀ ਮਿੱਡੂਖੇੜਾ ਦਾ ਕਤਲ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਸੀ। ਉਸ ਵੇਲੇ ਇਹ ਜਿਹੜੇ ਕਾਤਲ ਸਨ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਭੱਜ ਗਏ ਸਨ ਤੇ ਵਿੱਕੀ ਮਿੱਡੂਖੇੜਾ ਨੇ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਤਾਂ ਕੀਤੀ ਸੀ, ਉਹ 1 ਕਿਲੋਮੀਟਰ ਤੱਕ ਭੱਜਿਆ ਵੀ ਸੀ, ਪਰੰਤੂ ਉਹ ਆਪਣੀ ਜਾਨ ਨਹੀਂ ਸੀ ਬਚਾ ਸਕਿਆ।
ਤੇ ਪੁਲਿਸ ਦੇ ਹੱਥੋਂ ਜਿਹੜੇ ਗੈਂਗਸਟਰ ਵੀ ਭੱਜ ਗਏ ਸਨ। ਤੇ ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਕਤਲ ਵੀ ਇਸੇ ਤਰ੍ਹਾਂ ਹੀ ਹੋਇਆ ਸੀ। ਉਸ ਦੇ ਵੀ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ ਤੇ ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤੇ ਇਹ ਜਿਹੜਾ ਮੋਸਟ ਵਾਂਟਡ ਗੈਂਗਸਟਰ ਹੈ, ਪੁਲਿਸ ਦੀ ਹਿਰਾਸਤ ਦੇ ਵਿੱਚੋਂ ਉਸ ਵੇਲੇ ਭੱਜ ਗਿਆ ਸੀ ਤੇ ਹੁਣ ਇਹ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਕੋਲੋਂ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ। ਸੋ ਪੁਲਿਸ ਇਸ ਤੇ ਵੱਡੀ ਕਾਰਵਾਈ ਕਰੇਗੀ।